ਹੋਏ ਸੀ, ਉਹਨਾਂ ਸਾਰਿਆਂ ਦੇ ਕਿਹਾ ਵੀ ਅਸੀਂ ਚਲਾਨ ਟੂ ਕੋਰਟ ਕਰ ਦਿਆਂਗੇ ਛੇਤੀ। ਉਹ ਵੀ ਸਾਰੀਆਂ ਸਿੱਖ ਜਥੇਬੰਦੀਆਂ ਸਹਿਮਤ ਹੋਈਆਂ ਨੇ, ਸਹਿਮਤੀ ਦਿੱਤੀ। ਜੋ ਕਿ ਅੱਜ ਮੈਂ ਭੁੱਖ ਹੜਤਾਲ ਤੇ ਡੀਸੀ ਸਾਹਿਬ ਦੇ ਬਾਹਰ ਬੈਠਾ ਸੀਗਾ ਮੰਗ ਪੱਤਰ ਦੇ ਕੇ, ਜੋ ਕਿ ਅੱਜ ਇੱਥੇ ਪੁਲਿਸ ਪ੍ਰਸ਼ਾਸਨ ਨੇ, ਐਸਪੀ ਸਾਹਿਬ ਨੇ, ਸਰਦਾਰ ਧੀਰ ਕੁਮਾਰ ਨੇ ਔਰ ਡੀਸੀ ਸਾਹਿਬ ਨੇ, ਹੋਰ ਪ੍ਰਸ਼ਾਸਨ ਨੇ, ਤੇ ਜੋ ਕਿ ਅੱਜ ਮੈਂ ਭੁੱਖ ਹੜਤਾਲ ਤੇ ਇੱਥੇ ਡੀਸੀ ਸਾਹਿਬ ਦੇ ਬਾਹਰ ਬੈਠਾ ਸੀਗਾ ਮੰਗ ਪੱਤਰ ਦੇ ਕੇ, ਜੋ ਕਿ ਅੱਜ ਇੱਥੇ ਪੁਲਿਸ ਪ੍ਰਸ਼ਾਸਨ ਨੇ, ਐਸਪੀ ਸਾਹਿਬ ਨੇ, ਸਰਦਾਰ ਧੀਰ ਕੁਮਾਰ ਨੇ ਔਰ ਡੀਸੀ ਸਾਹਿਬ ਨੇ, ਹੋਰ ਪ੍ਰਸ਼ਾਸਨ ਨੇ ਸਾਨੂੰ ਸਾਰੀਆਂ ਸਿੱਖ ਜਥੇਬੰਦੀਆਂ ਤੇ ਮੇਰੇ ਮਹਾਲਮ ਪਿੰਡ ਦੇ ਸਾਰੇ ਮੋਹਤਬਰ ਆਦਮੀਆਂ, ਪੰਚਾਂ ਸਰਪੰਚਾਂ ਨੂੰ ਵਿਸ਼ਵਾਸ ਦਵਾਇਆ ਹੈ। ਔਰ ਭਾਈ ਮਨੀ ਸਿੰਘ ਸੇਵਾ ਸੁਸਾਇਟੀਆਂ ਦੇ ਕਿਹੜੇ ਪ੍ਰਧਾਨ ਆਏ ਸੀ, ਉਹਨਾਂ ਨੂੰ ਵੀ ਵੀ ਜਿਹੜੀ ਤਾਂ ਭਾਈ ਮਨੀ ਸਿੰਘ ਦੀ ਕਾਰਵਾਈ ਆ, ਅਸੀਂ ਪੱਤੀ ਦਰਖਾਸਤ ਵੀ ਕਿਹੜੇ ਗਗਨਦੀਪ ਸਿੰਘ ਗਲਤ ਬੁੱਕ ਲਿਖੀ ਹੈ, ਭਾਈ ਮਨੀ ਸਿੰਘ ਇਤਿਹਾਸ ਬਦਲਣ ਦੀ ਕੋਸ਼ਿਸ਼ ਕੀਤੀ ਸੀ ਹੋਏ ਸੀ, ਉਹਨਾਂ ਸਾਰਿਆਂ ਦੇ ਕਿਹਾ ਵੀ ਅਸੀਂ ਚਲਾਨ ਟੂ ਕੋਰਟ ਕਰ ਦਿਆਂਗੇ ਛੇਤੀ। ਉਹ ਵੀ ਸਾਰੀਆਂ ਸਿੱਖ ਜਥੇਬੰਦੀਆਂ ਸਹਿਮਤ ਹੋਈਆਂ ਨੇ, ਸਹਿਮਤੀ ਦਿੱਤੀ ਆ। ਤੇ ਕਿਹੜਾ ਪਿੰਡ ਮਹਾਲਮ ਦੀ ਲੜਾਈ ਸੀ, ਉਹ ਪਿੰਡ ਸਰਪੰਚ ਸੁਖਦੇਵ ਸਿੰਘ ਨੂੰ ਸਾਰੇ ਪਿੰਡ ਨੇ ਸਰਬਸੰਮਤੀ ਨਾਲ ਸਰਪੰਚ ਚੁਣਿਆ ਸੀ, ਨਾਲ ਪਿੰਡ ਦਾ ਨੰਬਰਦਾਰ। ਕੁਛ ਪਿੰਡ ਦੇ ਨੌਜਵਾਨਾਂ ਨੇ ਸ਼ਰਾਬ ਨਾਲ ਰੱਜ ਕੇ, ਨਸ਼ਾ ਪੀ ਕੇ ਪਿੰਡ ਦੇ ਬਾਹਰ ਦੇ ਪਾਸੇ ਜੂਆ ਖੇਡਦੇ ਸੀ। ਨਸ਼ੇ ਦੇ ਲੋਰ ਵਿੱਚ ਉਹਨਾਂ ਵੀਡੀਓ ਬਣਾਈਆਂ ਤੇ ਸਰਪੰਚ ਸਾਹਿਬ ਦਾ ਨਾਂ ਲੈ ਤਾ ਵੀ ਜੂਆ ਖਿਡਾਉਂਦੇ ਨੇ, ਤੇ ਉਹਨਾਂ ਦੇ ਘਰੇ ਆਣ ਕੇ ਉਹਨੇ ਉਹਨੇ ਗੁੰਡਾਗਰਦੀ ਕੀਤੀ, ਦਸਤੇ ਵੀ ਉਹਨਾਂ ਦੇ ਖੋਹੇ ਹੱਥਾਂ 'ਚ ਹੀ। ਫਿਰ ਉਹਦੀਆਂ ਦਰਖਾਸਤਾਂ ਸਾਰੀਆਂ ਐਸਐਚਓ ਹਰਕੁ ਨੂੰ ਦਿੱਤੀਆਂ ਸੀ। ਫਿਰ ਹੋਰ ਵੀ ਆਪਣੇ ਡੀਐਸਪੀ ਸਾਹਿਬ ਸਿਟੀ ਵੀ ਕਾਰਵਾਈ ਕਰ ਰਿਹਾ ਸੀ। ਫਿਰ ਉਹ ਸਹੀ ਡੇ- ਕਾਰਵਾਈ ਨਾ ਹੋਣ ਕਰਕੇ ਇਹਨਾਂ ਮੰਗਾਂ ਨੂੰ ਲੈ ਕੇ ਮੈਂ ਭੁੱਖ ਹੜਤਾਲ ਤੇ ਬੈਠਾ ਸੀਗਾ। ਪਰ ਹੁਣ ਮੈਨੂੰ ਪ੍ਰਸ਼ਾਸਨ ਨੇ ਸਾਰੀ ਸੰਗਤ ਮਹਾਲਮ ਦੇ ਪੰਚਾਂ ਸਰਪੰਚਾਂ ਨੂੰ, ਹੋਰ ਜਿਹੜੀਆਂ ਜਥੇਬੰਦੀਆਂ ਦੇ, ਕਿਵੇਂ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਦੇ ਆਗੂ ਆਏ ਸੀ, ਹੋਰ ਜਥੇਬੰਦੀਆਂ ਦੇ ਮੁਖੀ ਆਏ ਸੀਗੇ, ਭਾਈ ਮਨੀ ਸਿੰਘ ਸੇਵਾ ਸੁਸਾਇਟੀਆਂ ਰਾਜਪੂਤ ਬਿਰਾਦਰੀ ਦੇ ਪ੍ਰਧਾਨ ਹੀ ਪਹੁੰਚੇ ਸੀ। ਉਹਨਾਂ ਸਾਰਿਆਂ ਨੂੰ ਪ੍ਰਸ਼ਾਸਨ ਨੇ ਇਹ ਵਿਸ਼ਵਾਸ ਦਿਵਾਇਆ ਵੀ ਅਸੀਂ ਇੱਕ ਹਫ਼ਤੇ ਦੇ ਵਿੱਚ ਸਾਰੀਆਂ ਕਾਰਵਾਈ ਕਰ ਦਿਆਂਗੇ। ਜੇ ਇੱਕ ਹਫ਼ਤੇ 'ਚ ਕਾਰਵਾਈ ਨਾ ਹੋਈਆਂ, ਮੈਂ ਉਹ ਤੋਂ ਵੱਧ ਟਾਈਮ ਦਿੱਤਾ। ਅੱਜ ਪੱਚੀ ਤਰੀਕ ਆ, ਮੈਂ ਸੱਤ ਤਰੀਕ ਤੱਕ ਪ੍ਰਸ਼ਾਸਨ ਨੂੰ ਟਾਈਮ ਦਿੰਦਾ। ਜੇ ਸੱਤ ਤਰੀਕ ਨੂੰ ਪ੍ਰਸ਼ਾਸਨ ਨੇ ਸਾਰੀਆਂ ਕਾਰਵਾਈਆਂ ਕਰਤੀਆਂ ਠੀਕ ਆ, ਨਹੀਂ ਤਾਂ ਫਿਰ ਦੁਬਾਰਾ ਸਾਰੀਆਂ ਸਿੱਖ ਜਥੇਬੰਦੀਆਂ, ਸਮਾਜ ਸੇਵੀ ਸੰਸਥਾਵਾਂ ਵਿਚਾਰ ਕਰਕੇ ਇਸੇ ਥਾਂ ਤੇ ਹੀ ਭੁੱਖ ਹੜਤਾਲ ਤੇ ਬੈਠਾਂਗਾ। ਉਦੋਂ ਉੱਠਾਂਗਾ ਜਦੋਂ ਕਾਰਵਾਈ ਕਰਾ ਕੇ ਸਾਰੀ। ਉਦੋਂ ਇੱਕ ਦਾ ਚਲੋ ਅਸੀਂ ਸਾਡੇ ਅਫਸਰ ਰਣਧੀਰ ਕੁਮਾਰ ਬਹੁਤ ਇਮਾਨਦਾਰ ਅਫਸਰ ਨੇ, ਉਹਨਾਂ ਦਾ ਅਸੀਂ ਵਿਸ਼ਵਾਸ ਕੀਤਾ ਹੈ। ਪਰ ਇੱਕ ਵਾਰੀ ਮੈਂ ਆ ਧਰਨੇ ਨੂੰ ਅੱਜ ਇੱਥੇ ਕਿਹੜਾ ਸਮਾਪਤੀ ਕਰਦਾ ਹਾਂ, ਸਾਰੀ ਸ- ਜਥੇਬੰਦੀਆਂ ਨਾਲ ਵਿਚਾਰ ਕਰਕੇ ਤੇ ਇੱਕ ਸੱਤ ਤਰੀਕ ਤੱਕ ਵੇਖਾਂਗਾ। ਜੇ ਸੱਤ ਤਰੀਕ ਪ੍ਰਸ਼ਾਸਨ ਨੇ ਪੂਰੀ ਕਾਰਵਾਈ ਕਰਤੀ ਠੀਕ ਆ, ਨਹੀਂ ਤੇ ਫਿਰ ਸੱਤ ਤੋਂ ਬਾਅਦ ਸਾਰੀਆਂ ਸਿੱਖ ਜਥੇਬੰਦੀਆਂ ਨਾਲ, ਸਮਾਜ ਸੇਵੀ ਜਥੇਬੰਦੀਆਂ ਨਾਲ ਤੇ ਆਪਣੇ ਪਿੰਡ ਦੇ ਪੰਚਾਂ ਸਰਪੰਚਾਂ ਨਾਲ ਵਿਚਾਰ ਕਰਕੇ ਦੁਬਾਰਾ ਫਿਰ ਇਸੇ ਜਗ੍ਹਾ ਤੇ ਮੋਰਚਾ ਲਾਵਾਂਗਾ ਤੇ ਉਦੋਂ ਉੱਠਾਂਗਾ ਜਦੋਂ ਫਿਰ ਪੂਰੀਆਂ ਕਾਰਵਾਈ ਕਰਾ ਕੇ ਉੱਠਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਧੰਨ ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ।